ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਜਿਹੜੀ ਪਿਛਲੇ ਦਿਨਾਂ ਚੋਂ 3-4 ਦਿਨਾਂ ਤੋਂ ਬਾਰਿਸ਼ ਪੈ ਰਹੀ ਸੀ ਲਗਾਤਾਰ, ਉਹਦੇ ਨਾਲ ਜਿਹੜਾ ਸਤਲੁਜ ਦਰਿਆ ਦੇ ਵਿੱਚ ਪਾਣੀ ਜਿਹੜਾ ਉਹ ਕਾਫੀ ਜ਼ਿਆਦਾ ਵੱਧ ਗਿਆ ਵਾ। ਤੇ ਆਹ ਦੇਖੋ ਤੁਸੀਂ, ਕਿਸਾਨ ਵੀਰਾਂ ਦੀ ਜਿਹੜੀ ਝੋਨੇ ਦੀ ਫਸਲ ਸੀ, ਉਹ ਪਹਿਲਾਂ ਜਿਹੜਾ ਪਾਣੀ ਆਇਆ ਸੀ ਉਹਦੇ ਵਿੱਚ ਕਾਫੀ ਬਚਾਅ ਹੋ ਗਿਆ ਸੀ, ਪਰ ਹੁਣ ਅੱਜ ਫੇਰ ਆਹ ਤਾਜ਼ਾ ਹਾਲਾਤ ਦੇਖੋ ਤੁਸੀਂ, ਇਹ ਜਿਹੜੇ ਬੰਨ੍ਹ ਦੇ ਨਾਲ ਨਾਲ ਜਿਹੜੀ ਫਸਲ ਆ, ਇਹਦੇ ਵਿੱਚ ਤਕਰੀਬਨ ਜਿਹੜਾ ਪਾਣੀ ਉਹ ਝੋਨੇ ਦੇ ਨਾਲੀਆਂ ਤੱਕ ਜਿਹੜਾ ਪਾਣੀ ਫਿਰ ਚੁੱਕਾ ਵਾ ਤੇ ਇਹਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ ਕਿਸਾਨ ਵੀਰਾਂ ਦਾ। ਜਿਹੜੇ ਵੀ ਬੰਨ੍ਹ ਦੇ ਅੰਦਰ ਆ ਤੇ ਉਹਨਾਂ ਦੀ ਝੋਨੇ ਦੀ ਫਸਲ ਤਕਰੀਬਨ ਤੇ ਘਰਾਂ ਦੇ ਵਿੱਚ ਵੀ ਜਿਹੜਾ ਪਾਣੀ ਵੜ ਗਿਆ, ਉਹਨਾਂ ਦੀ ਆਪਣਾ ਸਮਾਨ ਸਮੂਨ ਕੱਢ ਕੇ ਵਿਚਾਰੇ ਤੇ ਬੰਨ੍ਹ ਦੇ ਉੱਪਰ ਬੈਠੇ ਨੇ। ਤੇ ਆਹ ਦੇਖੋ ਤੁਸੀਂ, ਝੋਨੇ ਦੀ ਫਸਲ ਦੇ ਵਿੱਚ ਜਿਹੜਾ 2-2, 3-3 ਫੁੱਟ ਜਿਹੜਾ ਪਾਣੀ ਚੜ੍ਹ ਗਿਆ ਵਾ, ਬਹੁਤ ਜ਼ਿਆਦਾ ਜਿਹੜਾ ਉਹ ਨੁਕਸਾਨ ਹੋਇਆ ਵਾ। ਤੇ ਇਹ ਰਕਬਾ ਜਿਹੜਾ ਪੈਂਦਾ, ਤੁਸੀਂ ਹਿਸਾਬ ਲਾ ਲਓ ਵੀ ਕੋਟ ਬੁੱਢੇ ਤੋਂ ਸਾਹਮਣੇ ਦਰਿਆ ਦੇ ਅੰਦਰ ਜਿਹੜਾ ਉਹ ਰਕਬਾ ਹੈ। ਤੇ ਉਹ ਦੇਖੋ ਤੁਸੀਂ, ਕਿਸਾਨ ਵੀਰਾਂ ਦੀ ਮੋਟਰ ਆ ਜਿਹੜੀ, ਉਹ ਵੀ ਡੁੱਬ ਗਈ ਆ, ਖਰਾਬ ਹੋ ਗਈ। ਤਕਰੀਬਨ ਸਾਰਾ ਹੀ ਸਮਾਨ ਵਿਚਾਰਿਆਂ ਦਾ ਜਿਹੜਾ ਡੁੱਬ ਗਿਆ, ਖਰਾਬ ਹੋ ਗਿਆ ਵਾ। ਆਹ ਦੇਖੋ ਤੁਸੀਂ, ਘੇਰੇ ਘੇਰੇ ਮੋਟਰ ਦੇ ਜਿਹੜਾ ਪਾਣੀ ਹੈ ਤੇ ਤਕਰੀਬਨ ਜਿਹੜਾ ਝੋਨਾ ਵਾ, ਜਿੱਥੋਂ ਤੱਕ ਵੀ ਤੁਸੀਂ ਬੰਨ੍ਹ ਦੇ ਅੰਦਰ ਨਿਗਾਹ ਮਾਰੋਗੇ, ਉਹ ਪਾਣੀ ਦੇ ਨਾਲ ਤਕਰੀਬਨ ਸਾਰਾ ਹੀ ਜਿਹੜਾ ਵਾ ਉਹ ਖਰਾਬ ਹੋ ਚੁੱਕਾ ਵਾ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਵਾ। ਜਿਹੜੇ ਵੀ ਮੇਰੇ ਵੀਰ ਨੇ ਕਿਸੇ ਨੇ ਰਾਹਤ ਸਮੱਗਰੀ ਭੇਜਣੀ ਆ ਜਾਂ ਉੱਥੇ ਘਰਾਂ ਦੇ ਵਿੱਚ ਜਿਹੜੇ ਲੋਕ ਰਹਿੰਦੇ ਉਹਨਾਂ ਦੇ ਖਾਣ ਪੀਣ ਦਾ ਸਮਾਨ ਆ ਜਾਂ ਕੋਈ ਪਾਣੀ ਵਗੈਰਾ ਜਾਂ ਉਹਨਾਂ ਦੇ ਮਾਲ ਡੰਗਰ ਵਾਸਤੇ ਕੋਈ ਚਾਰਾ ਲੈ ਕੇ ਜਾਣਾ ਏ, ਤੇ ਮੇਰਾ ਵੀਰ ਉਹ ਗਰਾਊਂਡ ਦੇ ਉੱਤੇ ਜਾ ਕੇ ਆਪ ਉੱਥੇ ਵੇਖੋ, ਘਰ ਦਾ ਜਾਇਜ਼ਾ ਲਓ ਤੇ ਫਿਰ ਉਹਨਾਂ ਨੂੰ ਸਮਾਨ ਜਿਹੜਾ ਵਾ ਉਹ ਦੇ ਕੇ ਜਾਓ, ਕਿਉਂਕਿ ਉਹ ਨਾ ਗੱਲ ਹੋਵੇ ਕਿ ਜਿਹੜੇ ਵਿਚਾਰੇ ਪਾਣੀ ਦੇ ਅੰਦਰ ਮਾਰ ਹੇਠਾਂ ਆ ਗਏ ਨੇ ਉਹ ਰਹਿ ਜਾਣ ਤੇ ਜਿਹੜੇ ਬੰਨ੍ਹ ਤੇ ਉੱਥੇ ਲੋਕੀ ਪਾਣੀ ਵੇਖਣ ਜਾਂਦੇ ਨੇ ਜਾਂ ਜਿਹੜੇ ਉਰਲੇ ਪਾਸੇ ਨੇ ਬੰਨ੍ਹ ਤੋਂ ਅੰਦਰ, ਉਹ ਉਸ ਚੀਜ਼ ਦਾ ਜਿਹੜਾ ਵਾ ਉਹ ਫਾਇਦਾ ਚੁੱਕ ਜਾਣ। ਇਸ ਕਰਕੇ ਜਿੰਨੇ ਵੀ ਮੇਰੇ ਵੀਰ ਨੇ ਰਾਹਤ ਸਮੱਗਰੀ ਉੱਥੇ ਲੈ ਕੇ ਜਾਣੀ ਆ ਤੇ ਉਹ ਬੰਨ੍ਹ ਦੇ ਉੱਤੇ ਆਪ ਜਾ ਕੇ ਉੱਥੇ ਉਹਨਾਂ ਨੂੰ ਵੰਡ ਕੇ ਆਓ ਤੇ ਦੇ ਕੇ ਆਓ ਤੇ ਉਹਨਾਂ ਵਾਸਤੇ ਸਮਾਨ ਜਿਹੜਾ ਵਾ ਉਹ ਜ਼ਰੂਰ ਪਹੁੰਚਾਓ।